ਪੰਜਾਬ ਪੁਲਿਸ ਪੈਨਸ਼ਨ ਐਂਡ ਵੈਲਫੇਅਰ ਐਸੋਸੀਏਸ਼ਨ ਜ਼ਿਲ੍ਹਾ ਮੁਹਾਲੀ ਇਕਾਈ ਦੀ ਮਹੀਨਾਵਾਰ ਮੀਟਿੰਗ ਐਸੋਸੀਏਸ਼ਨ ਦੇ ਜ਼ਿਲ੍ਹਾ ਪ੍ਰਧਾਨ ਤੇ ਪੰਜਾਬ ਦੇ ਜਨਰਲ ਸਿਕੱਤਰ ਮਹਿੰਦਰ ਸਿੰਘ ਇੰਸਪੈਕਟਰ ਰਿਟਾਇਰਡ ਦੀ ਪ੍ਰਧਾਨਗੀ ਹੇਠ ਐਸੋਸੀਏਸ਼ਨ ਦੇ ਜ਼ਿਲ੍ਹਾ ਦਫ਼ਤਰ ਖਾਣਾ ਫੇਸ 11 ਕੰਪਲੈਕਸ ਵਿੱਚ ਹੋਈ ਮੀਟਿੰਗ ਤੇ ਵੇਰਵਿਆਂ ਸੰਬੰਧੀ ਜਾਣਕਾਰੀ ਦਿੰਦਿਆਂ ਜ਼ਿਲ੍ਹਾ ਜਨਰਲ ਸਿਕੱਤਰ ਡਾਕਟਰ ਦਲਜੀਤ ਸਿੰਘ ਕੈਲੋ ਨੇ ਪ੍ਰੈਸ ਨੂੰ ਐਸੋਸੀਏਸ਼ਨ ਦੀਆਂ ਆਗਾਮੀ ਗੋਸ਼ਟੀਆਂ ਬਾਰੇ ਦੱਸਿਆ ਤੇ ਪ੍ਰਧਾਨ ਜ਼ਿਲ੍ਹਾ ਪ੍ਰਧਾਨ ਮਹਿੰਦਰ ਸਿੰਘ ਰਿਟਾਇਰਡ ਇੰਸਪੈਕਟਰ ਨੇ ਪ੍ਰੈਸ ਨਾਲ ਗੱਲਬਾਤ ਯਾ ਐਸੋਸੀਏਸ਼ਨ ਵੱਲੋਂ ਪਿਆਰ ਦਿੱਤੇ ਮੰਗ ਪੱਤਰ ਬਾਰੇ ਸਾਡੇ ਪੱਤਰਕਾਰ ਨਾਲ ਜੋ ਗੱਲਬਾਤ ਕੀਤੀ ਤੁਹਾਡੇ ਦੇ ਰੂਬਰੂ ਕਰਦੇ ਹਾਂ ਹਾਂਜੀ ਸਰ ਅੱਜ ਦੀ ਇਸ ਮੀਟਿੰਗ ਦਾ ਮੇਨ ਮੰਤਵ ਕੀ ਅਵਿਸ਼ਕੀ ਹੈ ਇਹਦੇ ਚ ਇਕ ਵਾਰੀ ਸਾਡੀ ਹਰ ਮਹੀਨੇ ਦੀ ਜਿਹੜੇ 6 ਤਰੀਕ ਨੂੰ ਜਾਂ 5 ਨੂੰ ਮਾਸਲੀ ਮੀਟਿੰਗ ਹੁੰਦੀ ਆ ਜੀ ਜੈਪੂਰ ਤੋਂ ਜਿਹੜੇ ਰਿਟਾਇਰਡ ਸਾਡੇ ਅਫਸਰ ਨੇ ਥੋੜੇ ਸਾਹਮਣੇ ਬੈਠੇ ਨੇ ਤੇ ਜਿਨ੍ਹਾਂ ਲੈਵਲ ਦੀ ਮੀਟਿੰਗ ਨਹੀਂ ਜਿਤੇ ਵਿੱਚ ਸਾਰੇ ਜ਼ਿਲ੍ਹੇ ਦੇ ਜਿਹੜੇ ਸਾਡੇ ਰਿਟਾਇਰਡ ਕਰਮਚਾਰੀਆ ਅਧਿਕਾਰੀ ਹਾਜ਼ਰ ਹੁੰਦੇ ਨੇ ਤੇ ਇਦਾਂ ਹੀ ਇਹ ਮਿੱਟੀਆ ਸਾਰੇ ਪੰਜਾਬ ਛੁਡੀਆਂ ਨੇ ਮੈਂ ਅੱਜ ਦੇ ਧਿਆਨ ਚ ਲੈਣਾ ਚਾਹੁੰਦਾ ਮੈਂ ਜ਼ਿਲ੍ਹੇ ਦੇ ਮੌਲਿਕਾ ਪ੍ਰਧਾਨ ਐ ਰੈਸਪਕਤ ਮੋਹਿੰਦਰ ਸਿੰਘ ਮੈਂ ਸਵੇਰੇ ਦਾ ਕਾਨਫਰੈਂਸ ਕੀਤਾ ਮੌਲਿਕਾ ਜ਼ਿਲ੍ਹੇ ਦੇ ਵੀ ਸਾਡੇ 350 400 ਮੈਂਬਰਸ਼ਿਪ ਹੈਗੀ ਹੈ ਦੇ ਪੰਜਾਬ ਦੇ ਵਿੱਚ ਕੋਈ 28000 ਸਾਡੇ ਮੈਂਬਰਸ਼ਿਪ ਹੈਗੀ ਆ ਇਸ ਮੀਟਿੰਗ 'ਚ ਬੈਠ ਕੇ ਅਸੀਂ ਜਿਹੜੇ ਸਾਨੂੰ ਸੇਵਾਮੁਖਤ ਕਰਮਚਾਰੀ ਦੇ ਅਧਿਕਾਰੀ ਨੇ ਉਹਨਾਂ ਨੂੰ ਜੋ ਮੁਸ਼ਕਲਾਂ ਨੇ ਜੋ ਵੀ ਕੁ ਸਹਿਦਾ ਤੋਂ ਅਸੀਂ ਬੈਠ ਕੇ ਵਿਚਾਰ ਵਟਾਂਦਰਾ ਕਰਦੇ ਆਂ ਆਪਣਾ ਦੁੱਖ ਸੁੱਖ ਸਾਂਝਾ ਕਰਦੇ ਆਂ ਤੇ ਉਹਨਾਂ ਨੂੰ ਮੁਸ਼ਕਲਾਂ ਨੂੰ ਹੱਲ ਕਰਾਉਣ ਦੇ ਲਈ ਵੀ ਕਿਹੜੇ ਲੈਵਲ ਦੀਆਂ ਨੇ ਉਹ ਨਹੀਂ ਵਾਰੀ ਤੱਕ ਕੋਈ ਨਾ ਨਹੀਂ بس ਮੁਸ਼ਕਲਾ ਵਟਿਆ ਬੰਦੀ ਜਾਂ ਕੋਸਟੇਡ ਲੈਵਲ ਦੀ ਜੀਡੀਪੀ ਸਾਹਿਬ ਨੂੰ ਮਿਲਣਾ ਪੈਂਦਾ ਪਰ ਸੋਸ਼ਲ ਡੀਜੀਪੀ ਸਾਹਿਬ ਨੂੰ ਮਿਲ ਕੇ ਆਏ ਆ ਉਹਨਾਂ ਨਾਲ ਸਟੇਟ ਵੱਲੋਂ ਜੇ ਤਾਂ ਇਹ ਕੋਈ ਜ਼ਿਲ੍ਹਾ ਨਾਲ ਰਿਲੇਟਡ ਆ ਜੇ ਇਹ ਜੀ ਕੋਈ ਥਾਣੇ ਨਾਲ ਕੋਈ ਰਿਲੇਟਡ ਮੁਸ਼ਕਲ ਆ ਜਾਂ ਕੋਈ ਫਾਈਨੈਂਸ਼ੀਅਲ ਕੋਈ ਮੁਸ਼ਕਲ ਹੈ ਕੀ ਆ ਫੰਡ ਨਾਲ ਰਿਲੇਟਡ ਹੈਗੀ ਆ ਤੇ ਉਹ ਫਿਰ ਅਸੀਂ ਲੋਕਲ ਲੈਵਲ ਤੇ ਅਸੀਂ ਐਸਪੀ ਡਿਪਟੀ ਸਹਿਬਾਨ ਜਾਂ ਹੋਰ ਕੰਸਲਟਰਸ ਹੁੰਦਾ ਉਹਨੂੰ ਮੁੱਦਿਆਂ ਦੇ ਹੱਲ ਕਰਾਉਂਦੇ ਆ ਠੀਕ ਤੇ ਹੁਣ ਅੱਜ ਦਾ ਕੀ ਮੇਨ ਮਕਸਦ ਸੀ ਅੱਜ ਦਾ ਮੇਨ ਮਕਸਦ ਸਾਡਾ ਇਹ ਸੀ ਜੀ ਅਸੀਂ ਵਿਚਾਰ ਚਰਚਾ ਕੀਤੀ ਆ ਦੇਖੋ ਥਾਣੇ ਦੇ ਵਿੱਚ ਨਾ ਮੁਲਾਜ਼ਮਾਂ ਦੀ ਬਹੁਤ ਜਗ੍ਹਾ ਸ਼ਿਕਾਇਤਾਂ ਆ ਜਿਹੜੇ ਮੁਲਾਜ਼ਮ ਹੈਗੇ ਨੇ ਉਹ ਵੀਆਈਪੀ ਰੂਟ ਤੇ ਨੇ ਡਿਊਟੀ ਤੇ ਨਹੀਂ ਲਗਾਤਾਰ 에어ਪੋਰਟ ਚੌਂਕ ਦੇਖ ਲਓ ਤੁਸੇ ਨੂੰ ਇੱਕ ਵੀਆਈਪੀ ਆ ਰਿਹਾ ਇੱਕ ਜਹਰਾ ਆ ਰਿਹਾ ਇੱਕ ਜਹਰਾ ਉਸ ਮੁਲਾਜ਼ਮ ਥਾਣਾ ਜੋ ਕੱਟ ਕੇ ਉਹ ਵੀਆਈਪੀ ਨਾਲ ਹੋਰ ਅਫਸਰਾਂ ਨਾਲ ਗੱਲ ਮੇਲਾ ਕੇ ਪ੍ਰਾਣੇ ਮੰਤਰੀਆਂ ਨਾਲ ਗੱਲ ਮੇਲੇ ਪ੍ਰਾਣੇ ਅਫਸਰਾਂ ਨਾਲ ਡੀਜੀਪੀ ਨਾਲ ਗੱਲ ਮੇਨ ਚੱਲੀ ਆਂ ਗਿਨੇ ਤੇ ਇਸ ਕਰਕੇ ਥਾਣਾ ਦੇ ਵਿੱਚ ਬੜੀ ਨਾ ਮਾਤਰ ਫੋਰਸ ਰਹਿ ਗਈ ਆ ਜਿਹੜੀ ਫੋਰਸ ਹੈਗੀ ਆ ਉਹ ਬੜੀ ਟੈਂਸ਼ਨ ਦੇ ਵਿੱਚ ਡਿਪਰੈਸ਼ਨ ਦੇ ਵਿੱਚ ਕਿਉਂਕਿ ਇਹਨਾਂ ਨੂੰ 24 ਘੰਟੇ 'ਚ 15-15 16-16 ਘੰਟੇ ਡਿਊਟੀ ਕਰਨੀ ਪੈ ਰਹੀ ਆ ਉਹਨਾਂ ਦੀ ਬੜੀ ਮਾੜੀ ਹਾਲਤ ਹੈ ਉਹ ਆਪਣੇ ਪੁਜ਼ਾਰ ਕੋਲ ਨਹੀਂ ਜਾ ਸਕਦੇ ਬੱਚਿਆਂ ਕੋਲ ਨਹੀਂ ਜਾ ਸਕਦੇ ਉਹਨਾਂ ਕੋਲ ਬਰਦੀ ਬਦਲਣ ਦਾ ਟਾਈਮ ਨਹੀਂ ਹੈਗਾ ਤੇ ਐਕਸੀਡੈਂਟ ਕੋ ਹਰ ਮਲਾਕ ਦੇ ਥਾਣੇ ਦੇ ਵਿੱਚ ਯੂਨਿਟ ਦੇ ਵਿੱਚ ਚੌਕੀ ਦੇ ਵਿੱਚ ਡਿਊਟੀ ਕਰਕੇ ਰਾਜ਼ੀ ਨਹੀਂ ਹੈ ਬੜੀ ਮਾਇੂਸੀ ਦਾ ਸਾਹਮਣਾ ਕਰਨਾ ਪੈ ਰਿਹਾ ਉਸ ਨੂੰ ਇਹਦੇ ਨਾਲ ਲੋਕਾਂ ਨੂੰ ਵੀ ਕਰਨਾ ਪੈ ਰਿਹਾ ਕਿਉਂਕਿ ਲੋਕਾਂ ਨੂੰ ਇਸ ਤਰ੍ਹਾਂ ਵੀ ਥਾਣੇ ਦੇ ਵਿੱਚ ਸਟਾਫ ਨਹੀਂ ਹੈ ਲੋਕਾਂ ਦੀਆਂ ਜਿਹੜੀਆਂ ਮੁਸ਼ਕਲਾਂ ਨੇ ਸ਼ਿਕਾਇਤਾਂ ਨੇ ਉਹਨਾਂ ਦਾ ਨਕਟਾਰਾ ਨਹੀਂ ਹੁੰਦਾ ਕੋਈ ਅਫੀਡਿਅਟ ਤੁਸੀਂ ਆਪ ਹੀ ਖੁਦ ਤਰਖਾ ਦੇਣ ਚਲੇ ਜਾਓ ਥਾਣੇ ਕੋਈ ਮੁਸ਼ਕਲ ਹੈ ਤੁਹਾਨੂੰ ਦਸਤਨ ਬਾਅਦ 15-90 ਦਾ ਪੁੱਛਣਾ ਪੈਣਾ ਬਾਰ-ਬਾਰ ਫੋਨ ਕਰਕੇ ਵੀ ਸਾਡੀ ਦਰਖਾਸਤ ਦਾ ਕੀ ਬਣਿਆ ਤੇ ਉਹ ਕਿਉਂ ਜਵਾਬ ਆਊਗਾ ਜੀ ਮੈਂ ਅੱਜ ਵੀਆਈਪੀ ਡਿਊਟੀ ਤੇ ਆਂ ਅੱਜ ਮੈਂ 에ਰਪੋਰਟ ਚੌਂਕ ਡਿਊਟੀ ਤੇ ਆਂ ਅੱਜ ਮੈਂ ਬਾਣੀ ਡਿਊਟੀ ਤੇ ਆਂ ਤੁਹਾਨੂੰ ਮਲਾਜਮਾਂ ਦੀ ਪ੍ਰੋਬਲਮ ਹੈ ਟਾਈਮ ਨਹੀਂ ਹੈ ਉਹਨਾਂ ਕੋਲ ਸੋ ਜਿਸ ਕਰਕੇ ਇਹ ਬੜੀ ਲੋਕਾਂ ਨੂੰ ਆਮ ਬੜੀ ਬੇਚੈਨੀ ਆ ਪਬਲਿਕ ਦੇ ਵਿੱਚ ਇਸ ਗੱਲ ਨੂੰ ਲੈ ਕੇ ਜਸਟ ਆਪ ਜਿਹੜਾ ਮੀਮਤ ਖਾਣੇ ਦੇ ਵਿੱਚ ਸਫੀਸ਼ੀਐਂਟ ਹੋਣਾ ਚਾਹੀਦਾ ਉਹ ਮੁਲਾਜ਼ਮ ਹੁਣ ਕੀ ਕਹਿੰਦੇ ਨੇ ਹਾਂ ਠੀਕ ਆ ਜੀ ਵੀਆਈਪੀ ਜਾਂ ਸਕਿਉਰਟੀ ਦੇ ਡਿਊਟੀ ਐ ਇੱਕ ਸੈਪਰੇਟ ਸਕਿਉਰਟੀ ਵਿੰਗ ਹੋਵੇ ਕਈ ਸੇਟਾਂ ਦੇ ਵਿੱਚ ਹੈਗਾ ਉਹ ਜਿਹੜਾ ਸਕਿਉਰਟੀ ਵਿੰਗ ਹੈ ਵੀਆਈਪੀ ਦੀ ਸੁਰੱਖਿਆ ਕਰੇ ਗਨਮੈਂ ਉਹਨਾਂ ਨੂੰ ਉੱਥੇ ਦਿੱਤੇ ਜਾਣ ਜਾਂ ਰੂਟ ਤੇ ਜਿਹੜੀ ਫੋਰਸ ਲਗਾਈ ਜਾਵੇ ਗਰੂਟ ਵਾਲੀ ਸਪੈਸ਼ਲ ਫੋਰਸ ਹੋਵੇ ਹੁਣ ਤੁਸੀਂ ਦੇਖ ਲਓ 에ਰਪੋਰਟ ਤੋਂ ਲੈ ਕੇ ਚੰਡੀਗੜ੍ਹ ਤੱਕ ਮੱਛਲ ਦਾ ਇੱਕ ਵਰਨਰ ਸਾਹਿਬ ਹਰਿਆਣਾ ਦਾ ਵਰਨਰ ਸਾਹਿਬ ਪੰਜਾਬ ਦੇ ਵਰਨਰ ਸਾਹਿਬ ਮੁੱਖ ਮੰਤਰੀ ਅੱ ਦਿੱਲੀ ਦੇ ਸਰਪੰਚ ਮੰਤਰੀ ਮਤਲਬ ਇੱਕ ਨਹੀਂ ਕਰਿਆ ਉੱਥੇ ਇੱਥੇ ਹੀ ਦੇਖ ਲਓ ਤੁਸੀਂ ਪੰਜ ਸੱਤ ਹਜ਼ਾਰ ਬੰਦਾ ਤੁਹਾਨੂੰ 에어ਪੋਰਟ ਤੋਂ ਲੈ ਕੇ 11 ਵਜੇ ਤੱਕ ਮਿਲ ਜੂਗਾ ਸੋ ਲੋਕਾਂ ਦੇ ਮਸਲੇ ਹੱਲ ਨਹੀਂ ਹੋ ਰਹੇ ਲੋਕਾਂ ਦੀਆਂ ਸ਼ਿਕਾਇਤਾਂ ਥਾਣੇ ਦੇ ਵਿੱਚ ਪੈਨਿਕ ਪਈਆਂ ਨੇ ਰੋਲ ਰਹੀਆਂ ਨੇ ਪਾਸਪੋਰਟ ਵੈਰੀਫਿਕੇਸ਼ਨ ਨਹੀਂ ਜਲਦੀ ਜਲਦੀ ਹੋਉਂਦੀ ਲੋਕਾਂ ਵਿੱਚ ਬੜੀ ਬੇਚੈਨੀ ਆ ਮੈਂ ਐਸੋਸੀਏਸ਼ਨ ਦਾ ਪ੍ਰਧਾਨ ਹੋਂਦ ਦੇ ਨਾਤੇ ਸਾਡੇ ਐਸੋਸੀਏਸ਼ਨ ਦੇ ਨੁਮਾਇੰਦੇ ਪੰਜਾਬ ਸਰਕਾਰ ਤੋਂ ਮੰਗ ਕਰਦੇ ਨੇ ਕਿ ਥਾਣੇ ਦੇ ਵਿੱਚ ਸਬਸੈਂਟ ਫੋਰਸ ਤਾਇਨਾਤ ਕੀਤੀ ਜਾਵੇ ਲੋਕਾਂ ਦੀਆਂ ਮੁਸ਼ਕਲਾਂ ਹੱਲ ਹੋਣ ਲੋਕਾਂ ਦੀਆਂ ਸ਼ਿਕਾਇਤਾਂ ਦੂਰ ਹੋਣ ਲੋਕਾਂ ਲੋਕ ਸੈਟੀਸਫਾਈ ਹੋਣ ਤੇ ਜਿਹੜੀ ਇਹ ਫੋਰਸ ਬਾਹਰ ਹੈ ਜੀ ਇਹ ਵੀਆਪੀ ਕਲਚਰ ਮੇ ਹੀ ਜਨਮ ਹੈ ਨਾ ਦੂਜੇ ਚੀਜ਼ੇ ਹੈ ਗਿਆ ਉਹਨਾਂ ਨੂੰ ਸੈਪਰੇਟ ਵਿੰਗ ਬਣਾ ਕੇ ਜਿਹੜੇ ਦਿੱਤੇ ਜਾਣੇ ਜਿਹਦੇ ਰੂਪਗਾਰਾ ਰੇਜੀਮੈਂਟ ਹੈ ਵੀਆਪੀ ਰੇਜੀਮੈਂਟ ਜੋੜ ਕਰਨਾ ਸੋ ਇਹ ਸਾਡਾ ਖਾਸ ਮੈਸੇਜ ਜੀ ਦਾ ਦੂਜਾ ਜੀ ਦਾ ਸਾਡੇ ਇੱਕ ਸਟੈਂਡਿੰਗ ਆਰਡਰ ਨੇ ਪੰਜਾਬ ਸਰ ਡੀਜੀਪੀ ਪੰਜਾਬ ਵੱਲੋਂ ਜੀ ਜਦੋਂ ਸਾਡੇ ਕਿਸੇ ਮੁਲਾਜ਼ਮ ਦੀ ਡੈਥ ਹੁੰਦੀ ਹੈ ਚਾਹੇ ਉਹ ਸੇਵਾਮੁਕਤਾ ਚਾਹੇ ਉਹ ਮਲੂਜਾ ਹੈ ਨਾ ਉਹਦੇ ਤੇ ਇੱਕ ਸਲਾਮੀ ਲਈ ਜਾਂਦੀ ਹੈ ਇੱਕ ਆਨਰ ਦੇ ਤੌਰ ਤੇ ਸਪੈਕਟ ਦੇ ਤੌਰ ਤੇ ਉਹ ਆਰਡਰ ਤਾਂ ਜਰੂਰ ਹੈ ਕਿ ਨੇ ਉਹ ਆਰਡਰ ਖਵਾ ਚਨੇਤਾ ਜੀ ਆਰਡਰ ਨੇ ਅਸੀਂ ਇਹਦੇ ਸਬੰਧ ਵਿੱਚ ਪਰसों ਡੀਜੀਪੀ ਸਪੈਸ਼ਲ ਸ਼੍ਰੀ ਸੁਖਲਾ ਸਾਹਿਬ ਨੂੰ ਮਿਲ ਕੇ ਵੀ ਆਏ ਹਾਂ ਅਸੀਂ ਵੀ ਐਸਐਸਪੀ ਸਾਹਿਬ ਨੂੰ ਮੰਨ ਕਰਦੇ ਹਾਂ ਕਿ ਜ਼ਿਲ੍ਹੇ ਦੇ ਵਿੱਚ ਜੇਕਰ ਸਾਡੇ ਕਿਸੇ ਸੇਵਾਮੁਕਤ ਮੁਲਾਜ਼ਮ ਦੀ ਅਧਿਕਾਰੀ ਦੀ ਕੋਈ ਡੈਥ ਹੁੰਦੀ ਹੈ ਮੌਤ ਹੁੰਦੀ ਹੈ ਤਾਂ ਉਸ ਸਮੇਂ ਉਹਦੇ ਜਿਹੜਾ ਅਬ ਸਪੈਕਟ ਦੇ ਤੌਰ ਤੇ ਇੱਕ ਗਾਰਡ ਆਫ ਆਨਰ ਇੱਕ ਸਲਾਮੀ ਜਿਹੜੀ ਉਹ ਦਿੱਤੀ ਜਾਣੀ ਚਾਹੀਦੀ ਹੈ ਇਸ ਦੇ ਨਾਲ ਮੈਂ ਸਰਪ੍ਰੇਖਾਂ ਕੀ ਵੀ ਲੈਣਾ ਚਾਹੁੰਦਾ ਦੇਖੋ ਸਾਡੇ ਇੰਟਾਇਰਡ ਅਧਕਾਰੀ ਕਰਮਚਾਰੀ ਬੈਠੇ ਨੇ ਜਿਨ੍ਹਾਂ ਨੇ 35-35 ਸਾਲ ਨੌਕਰੀ ਪੰਜਾਬ ਨੂੰ ਦੇ ਦਿੱਤੀ ਹੈ ਇਹਨਾਂ ਦੇ ਵਿੱਚ ਤੇ ਸਾਡੇ ਹੋਰ ਮੈਂਬਰਾਂ ਜਿਹੜੇ ਐਸੋਸੀਏਸ਼ਨ ਦੇ ਮੈਂਬਰ ਸਾਹਿਬਾਨ ਨੇ ਉਹਨਾਂ ਦਾ ਬੜਾ ਗਿਲਵਾ ਸਿੱਖਵਾ ਕਿ ਥਾਣਿਆਂ ਦੇ ਵਿੱਚ ਸਾਨੂੰ ਚੌਕਿਆਂ ਦੇ ਵਿੱਚ ਦਫ਼ਤਰਾਂ ਦੇ ਵਿੱਚ ਬਣਦਾ ਮਾਨ ਸਨਮਾਨ ਸਤਕਾਰ ਨਹੀਂ ਮਿਲਦਾ ਦੇਖੋ ਸਾਡਾ ਵਿਭਾਗ ਸਾਡਾ ਵਿਭਾਗ ਸਾਡੇ ਸਿਰ ਮੁਕਤ ਮੁਲਾਜ਼ਮਾਂ ਦੀ ਕਿਉਂਕਿ ਇਹ ਉਹ ਮੁਲਾਜ਼ਮ ਨੇ ਜਿਨ੍ਹਾਂ ਨੇ ਅਤਵਾਦ ਦਾ ਦੌਰ ਚ ਲਿਆ ਅਤਵਾਦ ਦਾ ਸਾਰਾ ਦੌਰ ਦੇਖਿਆ ਹੋਇਆ ਜਿਹੜੇ ਸਲੋਹੀ ਦੀ ਜਿਵੇਂ ਕਹਿੰਦੇ ਅਗਦੀ ਭੱਟੀ ਤੋਂ ਨਿਕਲੇ ਹੋਏ ਨੇ ਤੇ ਮੈਂ ਸਰਕਾਰ ਨੂੰ ਮਾਨਯੋਗ ਡਿਜੀਪੀ ਸਾਹਿਬ ਨੂੰ ਐਸਐਸਪੀ ਸਾਹਿਬ ਨੂੰ ਥੋੜੇ ਚੈਨਲ ਰਾਹੀਂ ਮੰਗ ਕਰਾਂਗਾ ਕਿ ਸਾਡੇ ਮੁਲਾਜ਼ਮਾਂ ਨੂੰ ਥਾਣੇ ਕਚਹਿਰੀਆਂ ਦੇ ਵਿੱਚ ਬੰਦਾ ਮਾਨ ਸਨਮਾਨ ਦਿੱਤਾ ਜਾਵੇ ਉਹਨਾਂ ਦੀ ਜਿਹੜੀ ਮੁਸ਼ਕਲਾਂ ਨੇ ਪਰੋਟੀ ਦੇ ਹੱਲ ਕੀਤੇ ਜਾਣ ਜਦੋਂ ਥਾਣੇ ਕਚਹਿਰੀ ਦਰਸਨ ਦੇ ਵਿੱਚ ਕਿਸੇ ਪਾਸੇ ਕਿਸੇ ਅਫਸਰ ਨੂੰ ਮਿਲ ਜਾਂਦੇ ਨੇ ਉਨਾ ਨਹੀਂ ਕਨਸਟਰਕਟਡ ਤਰੀਕੇ ਦੇ ਨਾਲ ਬਿਠਾਇਆ ਜਾਣਾ ਕਿ ਇਹਦਾ ਇਹਨੂੰ ਬਿਠਾ ਕੇ ਉਹਦੀ ਦੁੱਖ ਤਕਲੀਫ ਸੁਣਨੀ ਚਾਹੀਦੀ ਆ ਤੇ ਪ੍ਰੋਰਟੀ ਦੇ ਦੀ ਦੁੱਖ ਤਕਲੀਫ ਮੁਸ਼ਕਲ ਹੈ ਜਿਹੜੀ ਹੱਲ ਹੋਣੀ ਚਾਹੀਦੀ ਕਿਉਂਕਿ ਇੱਕ ਪੁਲਿਸ ਪਰਿਵਾਰ ਇਹ ਉਹ ਸਾਥੀ ਬੈਠੇ ਨੇ ਕਿਸ ਨੇ 30 ਸਾਲ ਨੌਕਰੀ ਕੀਤੀ ਕਿਸ ਨੇ 35 ਸਾਲ ਕੀਤੀ ਕਿਸ ਨੇ 40 ਸਾਲ ਨੌਕਰੀ ਕੀਤੀ ਆ ਸੋ ਕਿਰਪਾ ਕਰਕੇ ਇਹ ਸਾਡੇ ਮੁਲਾਜ਼ਮਾਂ ਨੂੰ ਇਸ ਗੱਲ 'ਚ ਬੜੀ ਮਜੂਸੀ ਆ ਬੜੀ ਨਿਮੋਸੀ ਆ ਕਿ ਸਾਨੂੰ ਪੂਰਾ ਜਿਹੜਾ ਬੰਦਾ ਮਾਨ ਸਨਮਾਨ ਦਿੱਤਾ ਜਾਂਦਾ ਸੋ ਬੇਤੀ ਕਰਾਂਗਾ ਮੈਂ ਆਪਣੇ ਮੁਲਾਜ਼ਮ ਸਾਥੀਆਂ ਨੂੰ ਜੁੜੇ ਥਾਣੇ ਦੇ ਵਿੱਚ ਪੋਸਟਡ ਨੇ ਤੁਹਾਡੇ ਚੈਨਲ 'ਤੇ ਹੈ 24 ਘੰਟੇ ਤੱਕ ਧਿਆਨ ਰੱਖਣ ਵੀ ਇਹ ਮੈਂ ਤੁਹਾਡੇ ਧਿਆਨ 'ਚ ਵੀ ਲੈਣਾ ਚਾਹੁੰਦਾ ਪਿਛਲੇ ਦਿਨੀ ਸਾਡੇ ਕੋ ਐਸੋਸੀਏਸ਼ਨ ਦੇ ਮੈਂਬਰਾਂ ਨਾਲ ਇੱਕ ਮੁਹਾਲੀ ਥਾਣੇ ਦੇ ਵਿੱਚ ਇੱਕ ਐਸਐਚਓ ਇਹ ਨਿਰਧਨ ਤਰੀਕੇ ਦੇ ਨਾਲ ਲੱਗਿਆ ਹੋਇਆ ਗੈਰ ਕਾਨੂੰਨੀ ਤਰੀਕੇ ਦੇ ਨਾਲ ਉਹਦੀ ਪੋਸਟਿੰਗ ਹੋਈ ਹੋਈ ਹੈ ਰਿਸਟ ਆਰਡਰ ਉਹਨੇ ਬਤਨੀ ਜੀ ਕੀਤੀ ਸੀ ਜੀ ਉਹਨੇ ਉਹਦੇ ਬਾਰੇ ਐਸਡੀਜੀ ਸਾਹਿਬ ਨੂੰ ਮਿਲ ਕੇ ਜੀ ਸੀਐਮ ਹਾਊਸ ਵੀ ਜਾ ਕੇ ਆਏ ਆ ਤੇ ਅਸੀਂ ਮੰਗ ਕਰਦੇ ਆਂ ਕਿ ਉਹਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਆ ਉਹ ਮੈਟਰ ਸਾਰਾ ਡੀਜੀ ਸਾਹਿਬ ਦੇ ਵੀ ਨੌਜੋਗੀਆਂ ਐ ਐਸਐਸਪੀ ਸਾਹਿਬ ਦੇ ਵੀ ਨੌਜੋਗੀਆਂ ਡੀਆਈਜੀ ਸਾਹਿਬ ਦੇ ਵੀ ਨੌਜੋਗੀਆਂ ਵੀ ਕਿਰਪਾ ਕਰਕੇ ਉਹਦੇ ਖਿਲਾਫ ਕੋਈ ਕਾਰਵਾਈ ਕੀਤੀ ਜਾਵੇ ਇਹ ਨਾ ਹੋਵੇ ਵੀ ਸਾਨੂੰ ਜਿਹੜੇ ਅਸੀਂ ਸਾਡੇ ਸਾਬਕਾ ਮੁਲਾਜ਼ਮ ਨੇ ਉਹਨਾਂ ਨੂੰ ਕਿਸੇ ਮੌਜੂਦਾ ਸਾਡੇ ਦੇ ਮੂਹਰੇ ਕੋ ਪ੍ਰੋਟੈਸਟ ਕਰਨਾ ਪਵੇ ਉਸ ਜਿਹੜਾ ਪੁਲਿਸ ਅਧਿਕਾਰੀ ਐ ਐਸਐਚਓ ਲੱਗਿਆ ਹੋਇਆ ਉਹਦੇ ਖਿਲਾਫ ਵੀ ਠੁਕ ਮੀ ਜਿਹੜੀ ਕਾਰਵਾਈ ਆ ਜਲਦੀ ਹੋਣੀ ਚਾਹੀਦੀ ਹੈ ਥੈਂਕ ਯੂ